ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Lappo Funny Funny ਦੇ ਵਿੱਚ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਅੱਜ ਆਪਾਂ ਇੱਕ ਚੈਨਲ ਇਹ ਤੁਹਾਡੇ ਵਾਸਤੇ ਬਣਾਇਆ ਹੈ ਤੇ ਅੱਜ ਆਪਾਂ ਇਹਨਾਂ ਦੇ ਵਿੱਚ ਪਹਿਲੀ ਵੀਡੀਓ ਪਾਉਣ ਲੱਗੇ ਹਾਂ ਤੇ ਸਾਡੀ ਬੇਨਤੀ ਹੈ ਕਿ ਕਿਰਪਾ ਕਰਕੇ ਸਾਡੇ ਇਸ ਨਵੇਂ ਚੈਨਲ Lappo Funny Funny ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ ਤੇ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਜੇ। ਤੇ ਆਪਾਂ ਤੁਹਾਡੇ ਵਾਸਤੇ ਫਨੀ ਵੀਡੀਓ ਲੈ ਕੇ ਆਏ ਹਾਂ ਗੋਗਾ ਪਸਰੂਰੀ ਤੇ ਸਲੀਮ ਅਲਬੇਲੇ ਦੀ, ਬੜੀ ਹੀ ਵਧੀਆ। ਦੋਸਤੋ, ਇਸ ਵੀਡੀਓ ਦੇ ਵਿੱਚ ਬੜੇ ਹੀ ਹਾਸੇ ਹਨ, ਬਹੁਤ ਹੀ ਵਧੀਆ ਫਨੀ ਇਹਨਾਂ ਨੇ ਕੀਤੀ ਹੈ। ਤਾਂ ਦੋਸਤੋ, ਇਸ ਵੀਡੀਓ ਨੂੰ ਲਾਈਕ, ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। ਤੇ ਚਲੋ ਦੋਸਤੋ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਉਹਨਾਂ ਦੀ ਵੀਡੀਓ ਵੇਖਦੇ ਹਾਂ ਤੇ ਅੱਜ ਉਹਨਾਂ ਦੀ ਕਮੇਡੀ ਵੇਖਦੇ ਹਾਂ ਕਿਹੋ ਜਿਹੀ ਹੋਵੇਗੀ। ਤੇ ਚਲੋ ਦੋਸਤੋ, ਅੱਜ ਉਹਨਾਂ ਦੀ ਵੀਡੀਓ ਨੂੰ ਪਲੇ ਕਰਦੇ ਹਾਂ।
ਹਾਂਜੀ ਰਿਆਜ਼ ਸਾਹਿਬ, ਇਹ ਦੱਸੋ ਵੀ ਤੁਸੀਂ ਜਿਹੜੀ ਦਵਾਈ ਖਾਧੀ ਸਾਡੇ ਕੋਲੋਂ, ਉਹਦੇ ਨਾਲ ਤੁਹਾਨੂੰ ਆਰਾਮ ਆਇਆ ਜਾਂ ਨਹੀਂ?
ਲੈ ਬਈ,
ਕੋਈ ਆਰਾਮ ਹੈ, ਇਤਨਾ ਜ਼ਿਆਦਾ ਨਹੀਂ।
ਪੱਠਿਆਂ ਦਾ ਮਸਲਾ ਤੁਹਾਡਾ
ਪੱਠਿਆਂ ਦਾ ਬਹੁਤ ਜ਼ਿਆਦਾ ਮਸਲਾ।
ਤੇ ਕੀ ਗੱਲ, ਪੱਠਿਆਂ ਦਾ ਕੰਮ ਸੀ ਪਹਿਲੇ ਆਪਣਾ?
ਨਹੀਂ, ਕੰਮ ਤੇ ਮੇਰਾ ਘਰ ਦਾ ਹੀ ਸੀਗਾ।
ਉਹ ਤੁਸੀਂ ਤਾਂ ਚਾਲੀ ਸਾਲ ਹੋ ਗਏ ਸਾਈਕਲ ਚਲਾਇਆ, ਹਾਲਾਂਕਿ ਸਾਈਕਲ ਵਾਲਾ ਬੰਦਾ ਫਿੱਟ ਰਹਿੰਦਾ ਵਾ, ਲੇਕਿਨ ਪ- ਪੱਠਿਆਂ ਦਾ ਮਸਲਾ ਬਣ ਗਿਆ।
ਹਾਂ, ਪੱਠਿਆਂ ਦਾ ਬਣ।
ਉਹਦੀ ਵਜ੍ਹਾ ਤੁਹਾਡੀਆਂ ਸ਼ਾਦੀਆਂ ਦੋ ਆ, ਬੱਚੇ ਕਾਫੀ ਆ, ਪਰੇਸ਼ਾਨੀ ਨਾਲ ਵੀ ਹੋ ਜਾਂਦਾ ਇਹ ਸਾਰਾ ਕੁਝ।
ਆਹੋ। ਨਹੀਂ, ਪਰੇਸ਼ਾਨੀ ਕੋਈ ਨਹੀਂ ਬੱਚਿਆਂ ਵੱਲੋਂ, ਬੱਚੇ ਤੇ ਮਾਸ਼ਾਅੱਲਾ।
ਬੱਚੇ ਤਾਂ ਆਪਣੇ ਆਪਣੇ ਮਾਸ਼ਾਅੱਲਾ ਮਿਹਨਤ ਕਰ ਰਹੇ ਆ।
ਆਹੋ।
ਮੈਂ ਤੁਹਾਡੇ ਬੱਚੇ ਨੂੰ ਜਾਣਨਾ, ਕਾਲੇ ਨੂੰ ਵੀ। ਕਾਲਾ ਬਹੁਤ ਮਿਹਨਤ ਕਰ ਰਿਹਾ ਵਾ, ਉਹਨੇ ਬਿਹਤਰੀਨ ਰੰਗ ਲਾਤੇ ਸਾਰੇ ਹੀ ਤੁਹਾਡੇ। ਅੱਛਾ ਰਿਆਜ਼ ਸਾਹਿਬ, ਪਾਣੀ ਤੁਹਾਡੇ ਘਰ ਨਲਕਾ ਲੱਗਾ ਹੋਇਆ ਹੈ?
ਤਿੰਨ ਲੱਗੇ ਨੇ।
ਤਾਂ ਤੁਸੀਂ ਪਾਣੀ ਦਾ ਇਸਤੇਮਾਲ ਜ਼ਿਆਦਾ ਕਰੋ, ਕਿਉਂਕਿ ਪਾਣੀ ਬਹੁਤ ਜ਼ਰੂਰੀ ਆ।
ਠੀਕ ਹੈ।
ਪਾਣੀ ਜਿਹੜਾ ਨਾ ਬਾਡੀ ਦੇ ਵਿੱਚ ਜਾਂਦਾ ਵਾ ਤੇ ਫਿਰ ਇਹਦੇ ਮਸਾਮ ਵੀ ਖੁੱਲਦੇ ਆ, ਪਸੀਨਾ ਆਉਣਾ ਬਹੁਤ ਜ਼ਰੂਰੀ ਆ ਸਾਡੀ ਹਿਕਮਤ ਦੇ ਮੁਤਾਬਕ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਤੁਹਾਡੀ,
ਟੂਬਲ ਲਵਾ ਲਵਾਂ?
ਨਹੀਂ, ਟਿਊਬਵੈੱਲ ਕੀ ਹੈ, ਟਿਊਬਵੈੱਲ ਤੇ ਵੀ ਬੰਦੇ ਨਹਾਉਂਦੇ ਹੀ ਹੁੰਦੇ ਸੀਗੇ, ਟਿਊਬਵੈੱਲ ਹੀ ਹੁੰਦੇ ਸੀ ਪਹਿਲੇ। ਆਹ ਨਲਕੇ ਨੁਲਕੇ ਤਾਂ ਹੁਣ ਆਏ, ਮਿਨਰਲ ਵਾਟਰ ਆ ਗਏ। ਪਾਣੀ ਵੀ ਅੱਛਾ ਨਹੀਂ ਨਾ ਆ ਰਿਹਾ ਨਲਕਿਆਂ ਦੇ ਵਿੱਚ।
ਸਹੀ ਗੱਲ ਹੈ।
ਹਕੀਮ ਸਾਹਿਬ,
ਇੱਕ ਮਿੰਟ, ਕੀ ਹੋਇਆ? ਠਹਿਰ ਜਾ, ਉਹ ਬੈਠਾ ਨਹੀਂ, ਉਹਨੂੰ ਛੱਡ ਦੇਵਾਂ? ਪਹਿਲੇ ਤੈਨੂੰ ਵੇਖ ਲਵਾਂ। ਉਹ ਸਵੇਰ ਦਾ ਆਇਆ ਹੋਇਆ, ਤੈਨੂੰ ਨਹੀਂ ਪਤਾ ਵੀ ਦੁਕਾਨ ਬੰਦ ਹੋਣ ਵਾਲੀ, ਤਾਂ ਹੁਣ ਤੂੰ ਆ ਗਿਆ। ਇੱਕ ਮਿੰਟ ਠਹਿਰ ਜਾ। ਤੇ ਤੁਸੀਂ ਜਿਹੜੀ ਦਵਾਈ ਟਾਈਮ ਤਿੰਨ ਟਾਈਮ ਖਾਣੀ ਆ, ਮੱਖਣ ਦਾ ਇਸਤੇਮਾਲ ਕਰਨਾ, ਦੇਸੀ ਘੇ ਦਾ, ਡਾਲਟੇ ਡੂਲਟੇ ਛੱਡ ਦਿਓ, ਕੱਖ ਵੀ ਨਹੀਂ ਇਹਨਾਂ ਵਿੱਚ।
ਹਕੀਮ ਸਾਹਿਬ,
ਇੱਕ ਮਿੰਟ, ਕੀ ਹੋਇਆ? ਠਹਿਰ ਜਾ ਯਾਰ, ਤੇਰੀ ਗੱਲ ਸੁਣ ਲੈਣਾ ਵਾ। ਤੈਨੂੰ ਕੀ ਐਮਰਜੈਂਸੀ ਹੈ? ਬਾਰੀ ਸਰ ਹੁੰਦੀ ਹੈ ਇੱਥੇ ਬਾਰੀ।
ਮੇਰੇ ਸਿਰ ਨੂੰ ਗੁਬਾਰ ਚੜਿਆ ਵਾ ਤੇ।
ਹਜੇ ਵਾਲ ਹੀ ਕੋਈ ਨਹੀਂ ਤੇਰੇ ਤੇ, ਤਾਂ ਫੇਰ ਕਹਿੰਦਾ ਸਿਰ ਨੂੰ ਬਕਾਲ ਚੜਿਆ, ਤੇਰਾ ਤਾਂ ਵਾਲ ਹੀ ਕੋਈ ਨਹੀਂ।
ਗਵਾਰ,
ਅੱਛਾ ਰਿਆਜ਼ ਸਾਹਿਬ, ਸਾਡੀ ਉਮਰ ਦਾ ਮਸਲਾ ਵਾ ਐਸਾ, ਮਾਸ਼ਾਅੱਲਾ ਤੁਸੀਂ ਪਚਵੰਜਾ ਤੋਂ ਉੱਤੇ ਹੋ, ਸਤਵੰਜਾ ਤੋਂ।
ਨਹੀਂ, ਸਤਵੰਜਾ। ਸਤਵੰਜਾ।
ਮੇਰੇ ਵਾਲਦ ਸਾਹਿਬ ਤੁਹਾਡੇ ਨਾਲ ਖੇਡਦੇ ਰਹੇ ਆ ਤੇ ਅੱਲਾ ਦਾ ਕਰਮ ਆ ਭੱਜੇ ਫਿਰ।
ਓਏ ਸਤਵੰਜਾ
ਇੱਕ ਮਿੰਟ ਯਾਰ, ਇੱਕ ਮਿੰਟ ਕਾਕਾ, ਕੀ ਹੋ ਗਿਆ ਤੈਨੂੰ?
ਹਕੀਮ ਸਾਹਿਬ, ਉਹ ਸਤਵੰਜਾ ਤਾਂ
ਤੂੰ ਕਾਕਾ ਕਿਸੇ ਹੋਰ ਹਕੀਮ ਕੋਲ ਚਲਾ ਜਾ, ਉਹਨੂੰ ਛੱਡ ਦੇਵਾਂ ਪੇਸ਼ੈਂਟ ਨੂੰ? ਪਹਿਲਾਂ ਤੈਨੂੰ ਇੱਕ ਨੂੰ ਤਾਂ ਮੈਂ ਦਵਾਈ ਦੇ ਲਵਾਂ, ਉਹ ਨਾ ਹੋਵੇ ਜਲਦੀ ਦੇ ਵਿੱਚ ਤੇਰੀ ਇਹਨੂੰ ਦੇ ਦੇਵਾਂ ਤੇ ਉਹਦੀ ਤੈਨੂੰ ਦੇ ਦੇਵਾਂ।
ਉਹ ਸਤਵੰਜਾ ਤੋਂ ਉੱਤੇ ਆ ਤੇ।
ਆ ਮੈਂ ਲਿਖ ਦਿੱਤਾ ਤੁਹਾਨੂੰ, ਆ ਇਮਰਾਨ ਮਨੀਰ ਸਾਹਿਬ ਕੋਲੋਂ ਨਾ ਇਹ ਦਵਾਈ ਲੈ ਲਓ, ਤਾਂ ਆਪਣਾ ਖਾਓ, ਨਮਾਜ਼ ਨੂੰ ਵੀ ਪੜ੍ਹੋ, ਤਾਂ ਨਹਾਉਣਾ ਜ਼ਰੂਰ ਆ ਰੋਜ਼ ਡੇਲੀ।
ਠੀਕ ਹੈ।
ਆ ਨਹਾ ਜਿਹੜਾ ਨਹਾਉਣਾ ਨਾ, ਇਹ ਵੀ ਤੰਦਰੁਸਤੀ ਆ, ਸਫਾਈ ਵੀ। ਲੈ ਲਓ ਇਮਰਾਨ ਸਾਹਿਬ ਕੋਲੋਂ, ਪੈਸੇ ਵੀ ਉਹਨਾਂ ਨੂੰ ਦੇ ਦਿਓ।
ਸਹੀ ਗੱਲ ਹੈ,
ਠੀਕ ਹੈ।
ਹਾਂਜੀ, ਹੁਣ ਅੱਗੇ ਆ ਜਾਓ ਜੀ, ਕੀ ਮਸਲਾ ਤੁਹਾਡਾ?
ਮੈਨੂੰ ਅੱਗੇ ਕਰੋ, ਮੈਨੂੰ ਫੜ ਕੇ ਕਰੋ ਅੱਗੇ।
ਅੱਗੇ ਹੋ ਜਾ। ਲੈ ਫੜ ਕੇ ਕਰੋ ਤੈਨੂੰ ਅੱਗੇ ਯਾਰ, ਤੈਨੂੰ ਤਾਂ ਪਿੱਛੋਂ ਤੂੰ ਆ ਗਿਆ ਤੇ ਇੱਥੋਂ ਨਹੀਂ ਤੇਰੇ ਕੋਲ ਅੱਗੇ ਹੋਇਆ ਜਾਂਦਾ। ਕੀ ਹੋਇਆ?
ਹਕੀਮ ਸਾਹਿਬ, ਮੇਰਾ
ਐ ਆ ਉਰੇ ਆ, ਅੱਗੇ ਹੋ ਜਾ। ਆ ਘੜੀ ਐਡੀ ਟੈਟ ਬੰਨੀ ਆ ਤੇ ਸਾਹ ਕਿੱਥੋਂ ਆਉਣਾ ਤੈਨੂੰ? ਅੱਗੇ ਹੋ ਜਾ।
ਇਹ ਵੇਖੋ, ਇਹ ਦਿਲ ਨੂੰ ਕੁਝ ਹੋ ਗਿਆ।
ਉਹ ਨਹੀਂ ਬਾਬਾ ਜੀ, ਦਿਲ ਨੂੰ ਕੀ ਹੋਣਾ ਵਾ, ਦਿਲ ਤਾਂ ਅੱਲਾ ਦਾ ਰਹਿਮ ਆ। ਇਹ ਇਹ ਖੋਲ ਲਾ, ਥੋੜੀ ਜਿਹੀ ਢਿੱਲੀ ਕਰ। ਕੀ ਕੀ ਮਸਲਾ ਜੀ ਤੁਹਾਡਾ? ਕੀ ਨਾਂ ਕੀ ਤੁਹਾਡਾ? ਨਾਂ ਪੁੱਛਿਆ ਤੁਹਾਡਾ।
ਮੇਰਾ ਨਾਂ ਗੋਗਾ।
ਬੋਲਦਾ ਹੀ ਨਹੀਂ।
ਕਿਸੇ ਸਿਆਣੇ ਨੂੰ ਲੈ ਆਉਣਾ ਸੀ ਭਾਈ, ਸਾਡੇ ਤੇ ਨਾ ਪੈ ਜੀ ਤੂੰ ਵੀਰੇ। ਗੋਗਾ ਜੀ, ਉਮਰ ਕਿੰਨੀ ਆ?
ਹਾਂਜੀ। ਉਮਰ ਮੇਰੀ ਲਿਖ ਲਓ ਜਿੰਨੀ ਤੁਹਾਡੇ ਹਿਸਾਬ ਚ ਆਉਂਦੀ।
ਹਾਂ, ਮੈਂ ਆਪਣੇ ਹਿਸਾਬ ਨਾਲ ਕੱਢ ਲਈ ਲਿਖਣੀ ਯਾਰ, ਮੈਂ ਤੋਲਿਆ ਤੈਨੂੰ ਜਾਂ ਮੈਂ ਤੇਰਾ ਅੱਬਾ ਵਾਂ, ਮੈਂ ਹਿਸਾਬ ਨਾਲ ਲਿਖਣੀ। ਤੂੰ ਦਵਾਈ ਲੈਣ ਆਇਆ, ਦੱਸ ਤਾਂ ਸਹੀ ਉਮਰ ਕੀ।
ਮੇਰੇ ਕੋਲ ਗੱਲ ਨਹੀਂ ਹੋ ਰਹੀ ਮੇਰੀ।
ਤੇ ਫਿਰ ਕੱਲ ਆ ਜੀ, ਨਹੀਂ ਗੱਲ ਹੁੰਦੀ, ਜਿੱਦਣ ਗੱਲ ਹੋਏਗੀ ਉਦਣ ਆ ਜੀ। ਯਾਰ ਹੋਸ਼ ਤਾਂ ਕਰ ਥੋੜੀ ਜੀ। ਆ ਪਾਣੀ ਪਿਆ, ਪਾਣੀ ਕਿੱਥੇ ਆ?
ਅੱਗੇ ਪਾਣੀ
ਆ ਬੰਦਾ ਪੈ ਜਾਣਾ ਸਾਡੇ ਤੇ। ਆ ਹੁੰਦਾ ਕੀ ਹੈ? ਹੈਲੋ, ਪਾਣੀ ਪੀਓ, ਪੀਓ, ਬਿਸਮਿੱਲਾ ਕਰਕੇ ਪੀਦਾ ਹੁੰਦਾ।
ਨਹੀਂ, ਮਿੱਠਾ ਦਵਾ, ਮਿੱਠਾ ਇਹ ਨਹੀਂ ਲੰਘਣਾ ਮੇਰਾ।
ਉਹ ਮਿੱਠਾ ਨਹੀਂ ਦੇਣਾ ਹਜੇ ਤਾਂ ਤੇਰੀ ਹਿਸਟਰੀ ਪੁੱਛਣੀ, ਪਹਿਲੇ ਤੈਨੂੰ ਮਿੱਠਾ ਦੇ ਦਈਏ। ਤੈਨੂੰ ਮੈਂ ਆਪਣਾ ਮਿੱਠਾ ਦੇ ਦੇਣਾ, ਲੈ ਲਾ ਮਿੱਠਾ ਮੇਰਾ। ਉਹ ਪਾਣੀ ਤਾਂ ਪੀ ਯਾਰ ਭੋਰਾ, ਹੋਰ ਪੀ, ਥੱਲੇ ਕਰ। ਹਾਂ, ਕੀ ਹੋਇਆ?
ਆਹ ਤੁਹਾਡਾ ਭਲਾ ਆਇਆ।
ਨਹੀਂ ਅੱਗੇ ਜਾਂਦਾ?
ਸਾਹ ਰੁਕਦਾ ਜਿਵੇਂ ਨਾ।
ਹੋ ਜੂ ਠੀਕ, ਕੋਈ ਐਸੀ ਗੱਲ ਨਹੀਂ। ਜਿਹੜਾ ਸਾਹ ਦੁਨੀਆ ਤੇ ਆਉਣਾ, ਆਉਣਾ ਹੀ ਆਉਣਾ। ਹੁਣ ਕੋ ਹੋਇਆ ਫਾਕਾ ਹੋਇਆ ਤੈਨੂੰ?
ਨਹੀਂ, ਇਹ ਤਾਂ ਪਾਣੀ ਆ, ਦਵਾਈ ਨਾਲ ਹੀ ਹੋਊਗਾ।
ਨਹੀਂ, ਉਹ ਤਾਂ ਦਿੰਨੇ ਆ, ਦਵਾਈ ਵੀ ਤੁਹਾਨੂੰ ਦਿੰਨੇ ਆ। ਅੱਛਾ,
ਨੌਰਸ ਨਹੀਂ, ਨੌਰਸ ਨਹੀਂ ਹੈਗਾ, ਨੌਰਸ ਨੌਰਸ ਨਹੀਂ ਹੈਗਾ ਤੁਹਾਨੂੰ।
ਹੈਂ, ਬਹੁਤ ਅੱਛੇ ਵੀ ਤੂੰ ਜਿੰਮ ਤੋਂ ਆਇਆ, ਤੈਨੂੰ ਨੌਰਸ ਦੇ ਦਿਆਂ ਮੈਂ। ਇੱਕ ਮਿੰਟ ਠਹਿਰ ਜਾ, ਜੇ ਤੂੰ ਪਹਿਲਾਂ ਹੀ ਚੀਜ਼ਾਂ ਮੰਗੀ ਜਾਂਦਾ। ਉਮਰ ਕਿੰਨੀ ਗੋਗਾ ਜੀ?
ਮੇਰੇ ਚਾਲੀ ਦੇ ਲਾਗੇ ਚਾ ਕੇ ਆ।
ਝੂਠ ਨਾ ਬੋਲ, ਅੱਲਾ ਨੂੰ ਜਾਨ ਦੇਣੀ ਹੈ, ਸਹੀ ਉਮਰ ਦੱਸ, ਅਸੀਂ ਉਸ ਹਿਸਾਬ ਨਾਲ ਦਵਾਈ ਦੇਣੀ ਹੈ।
ਉਹ ਤੁਹਾਡਾ ਭਲਾ।
ਕਲਰ ਤੋਂ ਹੈਂ ਕਾਕਾ, ਜੁੱਤੀ ਨਹੀਂ ਲੈਣ ਆਇਆ ਵੀ ਚਲੋ ਬਤਾਲੀ ਨੰਬਰ ਦੇ ਦਿਓ ਤੇ ਮੈਨੂੰ ਚਾਲੀ ਦੇ ਦਿਓ।
ਬਤਾਲੀ ਕਰ ਲਓ, ਬਤਾਲੀ, ਬਤਾਲੀ ਕਰ ਲਓ
ਸ਼ਨਾਖਤੀ ਕਾਰਡ ਵਿਖਾ ਦੇ, ਉਹਦੇ ਤੇ ਲਿਖੀ ਹੁੰਦੀ ਹੈ।
ਯਾਰ।
ਉਹ ਹੈ ਨਹੀਂ
ਆ ਮੇਰੀ ਜੇਬ ਚੋਂ ਕੱਢੋ, ਕਿਸੇ ਮੁੰਡੇ ਨੂੰ ਕਹਾ ਇੱਧਰ ਦੀ ਆ ਗਏ।
ਨਾ ਬਤਾਲੀ ਤੇਰੇ, ਨਾ ਮੇਰੇ ਪੰਤਾਲੀ, ਮੈਂ ਪੰਜਾਹ ਲਿਖਣ ਲੱਗਾ ਹੀ ਬਸ, ਪੰਜਾਹ ਠੀਕ ਆ। ਨਬਜ਼ ਉਰੇ ਦਿਖਾਓ।
ਠੀਕ ਹੋ ਗਿਆ।
ਕਿਰਾਏ ਤੇ ਰਹਿਣਾ?
ਹਾਂ, ਅਰੇ ਨਬਜ਼ ਤੋਂ ਕੀ ਪਤਾ ਲੱਗਦਾ ਮੈਂ ਕਿੱਥੇ ਕਿੱਥੇ ਰਹਿਣਾ?
ਇਹ ਪਰੇਸ਼ਾਨੀਆਂ ਹੁੰਦੀਆਂ, ਟੈਨਸ਼ਨਾਂ।
ਹਾਂ।
ਮਾਲਕ ਕਹਿ ਰਿਹਾ ਮਕਾਨ ਖਾਲੀ ਕਰ ਦਿਓ।
ਉਹ ਯਾਰ ਨਹੀਂ ਕਹਿ ਰਿਹਾ ਹਕੀਮ ਸਾਹਿਬ, ਤੁਸੀਂ ਦਵਾਈ ਦਵੋ।
ਯਾਰਾ ਨਬਜ਼ ਦੱਸਣ ਦੇ ਹੀ ਤੇਰੀ
ਤੁਸੀਂ ਤਾਂ ਘਰ ਦਾ ਸਾਰਾ ਸਕੈਨ ਕਰ ਲਿਆ, ਐਡਰੈਸ ਕੱਢ ਲਿਆ, ਮੈਂ ਕਿਰਾਏ ਤੇ।
ਹਿਕਮਤ ਇਦਾਂ ਹੀ ਆ ਪੁੱਤ, ਅਸੀਂ ਕੋਈ ਡਾਕਟਰ ਨਹੀਂ ਹੈਗੇ, ਹਿਕਮਤ ਆ, ਇਹਦੇ ਚੋਂ ਸਾਰਾ ਕੁਝ ਨਿਕਲਿਆ।
ਇੱਧਰਲੀ ਨਬਜ਼ ਦੇਖੋ, ਸ਼ਾਇਦ ਮੈਂ ਇੱਧਰ ਮਾਲਕ ਮਕਾਨ ਨਿਕਲਾਂ ਵਾਂ।
ਨਹੀਂ ਨਹੀਂ, ਇਹ ਵੀ ਨਬਜ਼ ਕਿਰਾਏ ਦੀ ਚੱਲ ਰਹੀ ਹੈ।
ਹਕੀਮ ਸਾਹਿਬ ਮੇਰੀ ਜਾਨ ਤੇ ਨਾ, ਮੇਰੀ ਜਾਨ ਨਿਕਲਣ ਨਹੀਂ ਜਾਣਾ ਸਾਹ ਮੇਰਾ, ਹਾਂ ਸਾਹ ਮੇਰਾ ਨਾ ਆਉਣ ਨਹੀਂ ਦੇ।
ਹੋ ਜਾਂਦਾ ਯਾਰ। ਪਾਣੀ ਕਿੱਥੇ ਗਿਆ? ਪਾਣੀ ਆ, ਪਾਣੀ ਪੀ, ਪਾਣੀ ਥੋੜਾ ਜਿਹਾ।
ਨਹੀਂ ਇਹ ਨਹੀਂ ਪੀਣਾ, ਮਿੱਠਾ ਪਾਣੀ ਅੱਗੇ
ਕਿਉਂ? ਉਹ ਇਹਨੂੰ ਮੁਰੱਬਾ ਦਿਓ ਥੋੜਾ ਜਿਹਾ ਮੁਰੱਬਾ।
ਮੁਰੱਬਾ ਦਾ।
ਮੁਰੱਬਾ ਜਿਹੜਾ ਦਿਲ ਵਾਸਤੇ ਬਹੁਤ ਅੱਛੀ ਚੀਜ਼ ਹੁੰਦੀ ਹੈ।
ਮੇਰੇ ਨਾ
ਕਿਹੜਾ ਸ਼ੌਕ ਨਾਲ ਖਾਣਾ? ਗਾਜਰ ਦਾ, ਸੇਬ ਦਾ, ਔਲਿਆਂ ਦਾ, ਕਾਹਦਾ?
ਮੈਂ ਸਾਰੇ ਹੀ ਖਾ ਲੈਂਦਾ, ਚਾਰੇ ਮਿਕਸ ਕਰ ਦੋ ਮੈਨੂੰ।
ਇਹ ਸਹੁਰਿਆਂ ਲਾਇਆ ਤੂੰ, ਚਾਰੇ ਤੈਨੂੰ ਮਿਕਸ ਕਰਦੀ ਹੈ।
ਮੇਰੇ ਨਾ ਸਾਹ ਨਹੀਂ ਆ ਰਿਹਾ ਨਾ।
ਉਹ ਸਾਧ ਆਉਣਾ ਹੀ ਆ। ਥੱਲੋਂ ਕੀ ਪਾਇਆ ਈ? ਬਨੈਣ ਤਾਂ ਨਹੀਂ ਪਾਈ ਹੋਈ?
ਪਾਈ ਆ ਬਣਾ।
ਤਾਂ ਫੇਰ ਤੈਨੂੰ ਆਉਂਦੀ ਆ ਚੌਵੀ ਨੰਬਰ, ਤੂੰ ਤੂੰ ਵੀਹ ਨੰਬਰ ਪਾਈ, ਉਹਨੇ ਸਾਹ ਹੀ ਘੁੱਟਣਾ ਤੇਰਾ।
ਮੇਰੇ ਨਾ ਗੈਸ ਨਾ ਗੈਸ ਇੰਜ ਨਾ ਮੇਰੇ ਦਿਮਾਗ ਨੂੰ ਚੜ੍ਹਦੀ ਆ। ਮੈਂ ਜਿਵੇਂ ਨਾ ਦਿਲ ਮੇਰਾ ਇੰਜ ਆ ਜਿਵੇਂ ਨਾ ਬਾਹਰ ਡਿੱਗਣ ਲੱਗਾ।
ਬਾਹਰ ਕਾਥੇ ਡਿੱਗਣ ਲੱਗਾ? ਏਡਾ ਦਿਲ ਤੇਰਾ ਵੀ ਮਤਲਬ ਤੇਰੇ ਕੋਲੋਂ ਅੱਕ ਗਿਆ ਜਿਹੜਾ ਬਾਹਰ ਡਿੱਗਣ ਲੱਗਾ।
ਦਵਾਈ ਦਓ।
ਸ਼ਾਦੀ ਹੋਈ ਹੈ?
ਓਏ ਆਹੋ ਯਾਰ, ਤੂੰ ਮੇਰੀ ਐਫ ਆਰ ਸੀ ਬਣਾਉਣੀ, ਮੈਨੂੰ ਦਵਾਈ ਦੇ।
ਇਹ ਹਿਸਟਰੀ ਹੁੰਦੀ, ਪੁੱਛਣਾ ਪੈਂਦਾ। ਬੱਚੇ ਕਿੰਨੇ ਆ?
ਬੱਚੇ ਮੈਂ ਹੁਣ ਤੈਨੂੰ ਕਾਹਦੇ ਦੱਸਾਂ, ਬਿਮਾਰ ਤਾਂ ਮੈਂ ਵਾਂ ਹਕੀਮ ਸਾਹਿਬ, ਦਵਾਈ ਮੇਰੀ ਤੋਂ।
ਉਹ ਇਹ ਚ ਪੁੱਛਣਾ ਪੈਂਦਾ, ਹਿਸਟਰੀ ਆ ਭਾਈ, ਇਹ ਪੁੱਛਣਾ ਪੈਂਦਾ ਬੱਚੇ ਕਿੰਨੇ ਆ। ਦੱਸ ਦੇ ਤਾਂ ਬੱਚੇ, ਤੂੰ ਡਰਦਾ ਵਾ? ਤੇਰੇ ਹੀ ਆ, ਕਿਹੜਾ ਕਿਸੇ ਦੇ ਆ?
ਚਾਰ ਬੱਚੇ।
ਕਨਫਰਮ ਆ?
ਉਹ ਕਨਫਰਮ ਆ, ਮੇਰੇ ਆ ਕਨਫਰਮ ਹੀ ਆ।
ਆ ਲੈ ਖਾ, ਥੋੜਾ ਥੋੜਾ ਮੁਰੱਬਾ ਖਾ, ਹਲਕਾ ਹਲਕਾ। ਇਹ ਜੋ ਹਲਕਾ ਹਲਕਾ ਮੁਰੱਬਾ ਪਹਿਲੇ ਕਦੀ ਖਾਦਾ ਵਾ?
ਇਹਦੇ ਨਾਲ ਆਹੋ ਡਿਊ ਮੰਗਾ ਦਿਓ ਮੈਨੂੰ ਇਹਦੇ ਨਾਲ।
ਹੈਂ, ਮੁਰੱਬੇ ਨਾਲ ਡਿਊ?
ਉਹ ਮੈਂ ਨਾ ਗੈਸ ਹੋ ਜਾਂਦੀ ਆ ਮੈਨੂੰ ਨਾ ਉਹਦੇ ਨਾਲ।
ਉਹ ਗੈਸ ਹੋ ਜਾਂਦੀ, ਸਾਡੇ ਘਰਾਂ 'ਚ ਨਹੀਂ ਆਉਂਦੀ, ਤੈਨੂੰ ਇੱਥੇ ਗੈਸ ਹੋਈ ਹੈ, ਐਡੀ ਤੈਨੂੰ ਗੈਸ ਚੜੀ ਹੈ। ਤੂੰ ਸੂਈ ਵਾਲਿਆਂ ਦੇ ਆਇਆ, ਸੂਈ ਗੈਸ 'ਚ ਲੱਗਾ ਤਾਂ ਤੈਨੂੰ ਇੰਨੀ ਗੈਸ ਹੋ ਗਈ ਹੈ। ਆ ਖਾ, ਘਾਟਾ ਵਾਧਾ ਹੋ ਜਾਂਦਾ। ਰਾਤੀ ਕੀ ਖਾਧਾ ਸੀ?
ਰਾਤੀ ਵਲੀਮਾ ਖਾਂਦਾ ਸੀ ਮੈਂ।
ਤਾਂ ਵਲੀਮਾ ਧਿਆਨ ਨਾਲ ਖਾਣਾ ਸੀ, ਤੇਰੇ ਪਿਓ ਦਾ ਵਿਆਹ ਸੀ, ਤੂੰ ਤਾਂ ਇੰਜ ਖਾ ਜਾਂਦਾ ਵਾ, ਸੌ ਦਾ ਨਿਉਂਦਰਾ ਪਾ ਕੇ ਛੇ ਸੌ ਦੀ ਤੁਸੀਂ ਰੋਟੀ ਖਾ ਜਾਂਦੇ ਹੋ।
ਜਦੋਂ ਨਿੰਦਰਾ ਪਾਏ ਹੋਏ ਫਿਰ ਘਾਟਾ ਵਾਧਾ ਹੋ ਹੀ ਜਾਂਦਾ ਨਾ।
ਉਹ ਵਲੀਮੇ 'ਚ ਕੀ ਖਾਧਾ ਸੀ?
ਬਸ ਮੈਂ ਛੇ ਕਬਾਬ ਖਾਧੇ ਸੀ।
ਅੱਛਾ, ਛੇ ਕਬਾਬ।
ਉਹ ਬਿੱਲ ਬਣਾਉਣਾ ਤੁਸੀਂ, ਤੁਸੀਂ ਦਵਾਈ ਦਵੋ ਤੁਸੀਂ।
ਓ ਯਾਰ ਹੁਣ ਲਿਖਣੇ ਨਹੀਂ ਮੈਂ ਛੇ ਕਬਾਬ, ਨਹੀਂ ਲਿਖਣੇ।
ਹਾਂ ਛੇ ਛੇ ਕਬਾਬ ਖਾਧੇ।
ਹੋਰ? ਛੇ ਕਬਾਬ ਕੀਮੇ ਵਾਲੇ ਕਿ ਦੂਸਰੇ ਚਿਕਨ ਵਾਲੇ ਸੀਗੇ?
ਉਹ ਯਾਰ, ਉੱਥੇ ਕਿਹੜਾ ਪਤਾ ਲੱਗਦਾ ਵਾ ਵੀ ਕਿਹੜਾ।
ਨਹੀਂ, ਬੀਫ ਸੀ ਜਾਂ ਚਿਕਨ ਸੀ?
ਨਹੀਂ, ਚਿਕਨ ਦੇ ਹੀ ਚੱਲਦੇ ਅੱਜ ਕੱਲ੍ਹ।
ਚਿਕਨ ਦੇ ਛੇ ਕਬਾਬ ਹੋ ਗਏ। ਅੱਗੇ ਕੀ ਖਾਧਾ?
ਪਾਈਆ ਕੁ ਮਟਨ ਖਾਧਾ ਸੀ।
ਪਾਈਆ ਮਟਨ। ਅੱਛਾ, ਪਾਈਆ ਮਟਨ ਹੋ ਗਿਆ। ਹੋਰ ਰਾਇਤਾ ਸਲਾਦ ਕਰਦੇ ਨਾਲ?
ਗਾਚਾ ਹੋ ਯਾਰ, ਕੀ ਹਕੀਮ ਸਾਹਿਬ ਮੈਨੂੰ ਦਵਾਈ।
ਉਹ ਵੀ ਤੇ ਵਿੱਚ ਹੋਣਾ ਹੀ ਆ।
ਹੋ ਮੇਰਾ ਸਾਹ, ਮੇਰਾ ਸਾਹ, ਮੇਰਾ ਸਾਹ ਨਹੀਂ।
ਉਹ ਮੁਰੱਬਾ ਖਾ, ਮੁਰੱਬਾ ਖਾ ਪੂਰਾ ਮੁਰੱਬਾ ਖਾ, ਕੁਛ ਨਹੀਂ ਹੁੰਦਾ। ਦੇਸੀ ਦਵਾਵਾਂ ਲੋਕੀ ਛੱਡਦੇ ਜਾਂਦੇ, ਤਦੇ ਬਿਮਾਰੀਆਂ ਨੇ ਘੇਰਾ ਪਾਇਆ।
ਮੈਂ ਪਲੇਟ 'ਚੋਂ ਜੋ ਕੁਛ ਆ ਮੈਂ ਨਹੀਂ ਛੱਡਣਾ, ਮੈਂ ਖਾਊਂਗਾ।
ਨਹੀਂ, ਨਾ ਛੱਡੀ ਤੂੰ, ਇਹੋ ਜਿਹੀਆਂ ਹਰਕਤਾਂ ਵੀ ਨਾ ਛੱਡੀ। ਅੱਛਾ, ਪਾਈਆ ਮਟਨ ਸੀ ਕਿ ਅੱਧਾ ਕਿਲੋ ਸੀ?
ਪਾਈਆ ਸੀ, ਬੜੀ ਮੁਸ਼ਕਲ ਨਾਲ ਖਾਧਾ ਮੈਂ।
ਪਾਈਆ ਪਾਈਆ ਮਟਨ ਸੀਗਾ।
ਮੈਂ ਬਿਮਾਰ ਆ ਨਾ, ਖਾਧਾ ਨਹੀਂ ਜਾਂਦਾ ਮੇਰੇ ਕੋਲ।
ਮਿੱਠੇ 'ਚ ਕੀ ਖਾਧਾ? ਮਿੱਠੇ 'ਚ
ਮਿੱਠੇ ਦਾ ਗਾਜਰ ਦਾ ਹਲਵਾ ਸੀ, ਉੱਤੇ ਆਂਡੇ ਪਏ ਸੀ।
ਗਾਜ ਗਾਜਰ ਦਾ ਹਲਵਾ ਤੇ ਆਂਡੇ ਜਦੋਂ ਉੱਤੇ ਜੋ ਪਏ, ਤੈਨੂੰ ਕੀ ਲੋੜ ਉੱਤੇ ਚੜ੍ਹ ਕੇ ਖਾਣ ਦੀ?
ਉਹ ਭਾਈ ਪਲੇਟ 'ਚ ਪਏ ਸੀ।
ਅੱਛਾ, ਕਿੰਨੇ ਆਂਡੇ ਸੀ?
ਹਾਏ, ਮੈਂ ਕਿਹੜਾ ਗਿਣ ਕੇ ਪਾਏ ਆ ਚਮਚੇ।
ਕੱਟ ਕੇ ਪਾਏ ਸੀ ਉਹਨਾਂ ਨੇ?
ਹਾਂ, ਕੱਟ ਕੇ ਪਾਏ।
ਓਏ ਹੋਏ, ਉਹਦੇ ਵਿੱਚ ਹੈਗੀ ਸੀ ਉਹ ਜਿਹੜੀ ਉਹ ਗੁੱਲੀ ਜੀ ਹੁੰਦੀ ਹੈ?
ਨਹੀਂ, ਗੁਲੀ ਗੁਲੀ ਨਹੀਂ ਖਾਂਦਾ, ਮੈਨੂੰ ਨਾ ਮੇਰਾ ਫਿਰ ਬਲੱਡ ਵਧ ਜਾਂਦਾ।
ਅੱਛਾ ਅੱਛਾ, ਪਾਈਆ ਕੁ ਤਾਂ ਹੋਊਗਾ ਹੀ ਗਜਰੇਲਾ।
ਆਹ ਪਾਈਆ ਦੇ ਲਗਭਗ ਹੈਗਾ ਸੀ।
ਪਾਈਆ ਵਾ ਤੇ ਕੱਟੇ ਆਂਡੇ, ਪੌਣੇ ਦੋ ਆਂਡੇ ਕਰ ਦਿੰਨਾ ਮੈਂ।
ਪੌਣੇ ਦੋ ਆਂਡੇ ਕਿਹੜੇ ਹੁੰਦੇ?
ਨਾਨ ਕਿਹੜੇ ਖਾਦੇ?
ਨਾਨ ਰੋਗਨੀ ਸੀ।
ਫਰੈਸ਼ ਲੱਗ ਰਹੇ ਸੀ ਜਾਂ ਪਏ ਸੀਗੇ?
ਨਹੀਂ, ਮੈਂ ਹਾਫ ਖਾਧਾ ਸੀ। ਉਹ ਮੇਰਾ ਸਾਹ ਸਾਹ ਮੇਰੇ।
ਅੱਧਾ ਨਾ ਮੁਰੱਬਾ ਮੁਰੱਬਾ ਮੁਰੱਬਾ।
ਹਾਂ, ਰੱਬਾ,
ਨਾਨ ਅੱਧਾ ਖਾਦਾ ਨਾਨ?
ਅੱਧਾ ਖਾਧਾ।
ਠੰਡਾ ਸੀ ਜਾਂ ਫਰੈਸ਼ ਲੱਗਾ ਸੀ?
ਮੈਂ ਜਦੋਂ ਖੁੱਲ੍ਹਾ ਖਾਣਾ ਹੋਵੇ, ਮੈਂ ਨਾਨ ਘੱਟ ਖਾਂਦਾ।
ਹਾਂ ਹਾਂ, ਅੱਧਾ ਨਾਨ ਕਰ ਦਿੰਨਾ ਚਲੋ। ਤੇ ਕੋਲਡ ਡਰਿੰਕ ਕਿਹੜੀ ਪੀਤੀ ਸੀ ਨਾਲ?
ਕੋਲਡ ਡਰਿੰਕ ਡਿਊ ਪਸੰਦ ਆ ਹਕੀਮ ਸਾਹਿਬ ਨੂੰ।
ਹੂੰ ਉਹ ਡਿਊ ਨਹੀਂ ਪੀਦੀ, ਉਹਦੇ ਨਾਲ ਸੈਵਨ ਅਪ ਪੀਦੀ। ਇੰਨਾ ਕੁਛ ਖਾ ਕੇ ਤਾਂ ਸੈਵਨ ਅਪ ਪੀਓ। ਤੂੰ ਡਿਊ ਪੀ ਲਈ।
ਡਿਊ ਲਿਖ ਲਈ ਆ।
ਡਿਊ ਇੱਕ ਲਿਖ ਲਈ, ਇੱਕ ਹੀ ਹਾਫ ਲੀਟਰ ਦੀ ਪੀਤੀ ਜਾਂ ਦੂਜੀ?
ਨਹੀਂ, ਟੀਨ ਪੈਕ ਸੀ।
ਟਿਨ ਟਿਨ ਪੈਕ। ਕਿਤੇ ਚੰਗਿਆ ਵਲੀਮੇ ਤੇ ਚਲਾ ਗਿਆ, ਚੀਜ਼ਾਂ ਲਿਖਾ ਰਿਹਾ ਤੂੰ।
ਹਾਂ।
ਚੋਰੀ ਵੜਿਆ ਸੀ ਵਲੀਮੇ 'ਚ?
ਨਹੀਂ, ਸਾਡੇ ਦੂਰੋਂ ਨੇੜੋਂ ਰਿਸ਼ਤੇਦਾਰ ਆ, ਅਮੀਰ ਆ।
ਦੂਰੋਂ ਹੀ ਹੋਣੇ ਆ, ਨੇੜਿਓਂ ਤੇ ਹੁੰਦਾ ਹੀ ਕੋਈ ਨਹੀਂ ਤੇਰਾ।
ਹਾਂ।
ਅੱਛਾ ਜੀ, ਇਹ ਚੀਜ਼ਾਂ ਤੂੰ ਖਾਧੀਆਂ ਰਾਤੀ?
ਰਾਇਤਾ ਸਲਾਦ ਨਾ ਪਾਇਓ ਹੁਣ, ਉਹ ਫ੍ਰੀ ਹੁੰਦਾ।
ਨਹੀਂ ਨਹੀਂ, ਉਹ ਫ੍ਰੀ ਐਵੇਂ ਹੁੰਦਾ ਵਾ। ਅੱਛਾ ਜੀ, ਇਹਦੇ ਵਿੱਚ ਹੋ ਗਿਆ ਜੀ ਆਪਣਾ ਬਦ ਪਰਹੇਜ਼ੀ, ਇਹਨੂੰ ਕਹਿੰਦੇ ਬਦ ਪਰਹੇਜ਼ੀ।
ਨਹੀਂ, ਮੈਂ ਉਹ
ਬਦ ਪਰਹੇਜ਼ੀ ਕੀਤੀ ਤੂੰ ਰਾਤੀ ਵਲੀਮੇ ਦੇ ਉੱਤੇ। ਤੇ ਨਹੀਂ ਉਹ ਉਹ ਮੁਰੱਬਾ ਖਾ, ਮੁਰੱਬਾ।
ਮੈਨੂੰ ਹਕੀਮ ਸਾਹਿਬ ਸਾਹ ਨਹੀਂ ਆ ਰਿਹਾ। ਹਾਂ, ਮਰੱਬਾ।
ਤੇ ਇਹ ਦੱਸ ਵੀ ਆਪਣਾ ਨਿਉਂਦਾ ਕਿੰਨਾ ਪਾਇਆ?
ਨੌਂਦਾ ਮੈਂ, ਉਹਨਾਂ ਨੇ ਨਾ ਸਾਨੂੰ ਪੰਜ ਸੌ ਪਾਇਆ ਸੀ।
ਹਾਂ,
ਮੈਂ ਤੇ ਵਾਧਾ ਕਰਨਾ ਸੀ ਨਾ, ਮੈਂ ਢਾਈ ਸੌ ਦਿੱਤਾ ਫਿਰ ਉਹਨਾਂ ਨੂੰ।
ਕਿੰਨਾ ਪਾਇਆ ਤੂੰ ਵਾਧਾ ਕਰ? ਇਹ ਚ ਵਾਧਾ, ਇਹ ਤੇ ਘਾਟਾ ਵਾ।
ਹਾਂ, ਮੇਰਾ ਕੰਮ ਨਹੀਂ ਨਾ ਚੱਲਦਾ, ਉਹਨਾਂ ਨੂੰ ਮੈਂ ਕਹਿ ਦਿੱਤਾ ਸੀ।
ਢਾਈ ਸੌ ਤੂੰ ਨਿਉਂਦਾ ਪਾਇਆ ਆ। ਜਿਹੜਾ ਤੇਰਾ ਖਾਣਾ ਵਾ, ਇਹ ਤਕਰੀਬਨ ਚੌਦਾਂ ਸੌ ਦਾ ਬਣ ਰਿਹਾ।
ਤੂੰ ਤਾਂ ਫਾਇਦੇ 'ਚ ਰਹਿ ਗਿਆ, ਰਾਤੀ ਫੇਰ ਬਿਮਾਰ ਹੋ ਗਿਆ ਤੂੰ।
ਨਹੀਂ, ਉਹ ਉੱਥੇ ਕਿਹੜਾ ਕੈਮਰੇ ਲੱਗੇ ਹੁੰਦੇ ਆ, ਮੈਂ ਬਸ ਖਾ ਲੈ ਬਾਅਦ ਪਰਹੇਜ਼ੀ ਹੋ ਗਈ।
ਵਿੱਚ ਵੀਡੀਓ ਵੀ ਤਾਂ ਬਣਦੀ ਹੁੰਦੀ ਆ।
ਵੀਡੀਓ ਘਰ ਵਾਲਿਆਂ ਨੇ ਦੇਖਣੀ, ਉਹ ਕਿਹੜਾ ਮੈਨੂੰ ਦਿਖਾਉਣੀ ਉਹਨਾਂ ਨੇ।
ਅੱਛਾ ਚਲੋ ਠੀਕ ਆ ਜੀ, ਤੁਹਾਨੂੰ ਹੁਣ ਦਿੰਦੇ ਆ, ਤੇਰਾ ਸਾਹ ਠੀਕ ਹੋ ਜਾਂਦਾ। ਆਪਣਾ ਇਮਰਾਨ, ਇਹਨਾਂ ਨੂੰ ਥੋੜਾ ਜਿਹਾ ਸਾਹ ਦਾ ਮਸਲਾ ਉਹ ਦਿਓ ਆਪਣਾ, ਉਹ ਕਲਵੰਜੀ ਜਿਹੀ ਚ ਪਾ ਕੇ ਮਿਕਸ ਆਪਾਂ ਬਣਾਇਆ। ਤੇ ਪਹਿਲੇ ਦਵਾਈ ਲਈ ਕਿਸੇ ਕੋਲੋਂ?
ਮੈਂ ਕੋਈ ਪਾਕਿਸਤਾਨ ਦਾ ਹਕੀਮ ਨਹੀਂ ਛੱਡਿਆ।
ਕੀ ਗੱਲ ਮੰਗਦਾ ਤੂੰ?
ਮੈਂ ਦਵਾਈ ਖਾਂਦਾ।
ਨਹੀਂ ਫਿਰ ਇਦਾਂ ਤੇ ਅਸੀਂ ਨਹੀਂ ਦਵਾਈ ਦੇ ਸਕਦੇ। ਤੂੰ ਖਰੇ ਕਿਹੜੀ ਕਿਹੜੀ ਖਾ ਬੈਠਾ।
ਨਹੀਂ, ਉਹ ਮੈਂ ਸਿਰਫ ਦੁਆ ਸਲਾਮ ਹੀ ਕਰਦਾ ਸੀ ਹਕੀਮਾਂ ਦਾ, ਦਵਾਈ ਨਹੀਂ ਸੀ ਲੈਂਦਾ ਮੈਂ। ਮਸ਼ ਵਲੀਮੇ ਮੈਂ ਮਸ਼ਵਰੇ ਲੈਂਦਾ ਸੀ।
ਦੁਆ ਸਲਾਮ ਚ ਇਹ ਹਾਲ ਹੋ ਗਿਆ ਤੇਰਾ। ਇਹ ਦੇਸੀਆਂ ਦਵਾਈਆਂ ਵਾ, ਇਹਨਾਂ ਦੇ ਉੱਤੇ ਨਾ ਈਮਾਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆ ਜਿਹੜੀ ਓਲੀਓਪੈਥਿਕ ਤਾਂ ਆ ਫੜ, ਆ ਫੜ ਥੋੜ੍ਹੀ ਜੀ, ਇਹ ਇਹ ਸਾਡੀ ਫੱਕੀ ਹੁੰਦੀ ਆ ਸਪੈਸ਼ਲ, ਫੜ। ਓਏ ਇਦਾਂ ਨਹੀਂ, ਉਹ ਹੱਥ ਤੇ ਮੈਂ ਮੰਗਣ ਦਿਆਂ, ਤੂੰ ਮੂੰਹ ਇੰਜ ਕਰ ਥੋੜ੍ਹੀ ਜੀ ਸੁੱਟ।
ਮੈਂ ਮੇਰੇ ਕੋਲ ਮੂੰਹ ਨਹੀਂ ਖੋਲਣਾ।
ਅੱਛਾ ਜੀ, ਘਰ ਤੂੰ ਮਹੱਲੇ 'ਚ ਬੁੱਢੀ ਅੱਗੇ ਤੇ ਬਹੁਤ ਮੂੰਹ ਖੋਲਦਾ, ਇੱਥੇ ਤੇਰੇ ਕੋਲ ਮੂੰਹ ਨਹੀਂ ਖੋਲਦਾ। ਐ ਆ ਲਿਆਓ ਜੀ ਪਾਣੀ, ਲਿਆਓ ਪਾਣੀ।
ਆਹ
ਇਮਰਾਨ ਪਾਣੀ ਦੇਈ ਥੋੜਾ। ਆ ਹੁਣੇ ਠੀਕ ਹੋਣਾ। ਐ ਲਓ ਜੀ, ਆ ਆ ਸੁੱਟ ਅੰਦਰ ਪਾਣੀ।
ਆਹ ਮਿੱਠਾ ਪਾਣੀ ਦਾ।
ਉਹ ਮਿੱਠਾ ਤੈਨੂੰ ਆ ਮੁਰੱਬਾ ਵੀ ਮਿੱਠਾ ਹੀ ਆ, ਮੁਰੱਬਾ ਤੈਨੂੰ ਮਿਰਚਾਂ ਵਾਲਾ ਦੇਤਾ ਸੀ। ਹਾਂ ਹੌਸਲਾ, ਹਾਂ
ਹਾਂ, ਕੁਛ ਅੱਗੇ ਨੂੰ ਖਰਾਬ ਹੋਇਆ ਮੈਂ।
ਆਰਾਮ ਹੋਇਆ ਅੱਗੇ ਨਾਲੋਂ?
ਹਾਂ,
ਹੋਰ ਪਾਣੀ ਪੀ ਭੋਰਾ।
ਪਾਣੀ ਮਿੱਠਾ।
ਉਹ ਮਿੱਠ ਉਹ ਸ਼ੂਗਰ ਵੀ ਹੋ ਸਕਦੀ ਤੈਨੂੰ, ਨਾ ਇੰਨਾ ਮਿੱਠਾ ਖਾ, ਥੋੜਾ ਪੀ, ਘੁੱਟ ਭਰ। ਆ ਹੁਣ ਗਲਾਸ ਵੀ ਤੇਰਾ ਹੀ ਆ, ਅਸੀਂ ਤੇ ਸੁੱਟ ਦੇਣਾ। ਹਾਂ ਉਹ ਮਰੇ ਮੁਰੱਬੇ ਤੇ ਨਾ ਖੰਗੀ ਜਾ ਏ। ਹੁਣ ਕੁਛ ਠੀਕ ਹੋਇਆ?
ਹਾਂ, ਪਾਣੀ।
ਚੰਗੀ ਤਰ੍ਹਾਂ ਪੀ ਲਾ, ਚੰਗੀ ਤਰ੍ਹਾਂ, ਕਿਉਂਕਿ ਤੇਰਾ ਮਿਹਦਾ ਕੰਮ ਨਹੀਂ ਕਰ ਰਿਹਾ, ਤੇਰਾ ਜ਼ਿਹਨ ਬਹੁਤ ਕੰਮ ਕਰ ਰਿਹਾ।
ਮੈਂ ਤਾਂ ਕੰਮ ਕਰ ਰਿਹਾ ਵਾਂ, ਮੈਦਾ ਹੁਣ ਨਾ ਕਰੇ।
ਨਹੀਂ ਤੇਰਾ ਵੱਡਾ ਮੁੰਡਾ ਕੰਮ ਕਰ ਰਿਹਾ, ਬਾ ਫੇਰ ਤੇ ਉਹ ਠੀਕ ਹੋ ਜਾਏਗਾ।
ਹਾਂ
ਇਹ ਨਾ ਹਰਬਲ ਦਵਾਈਆਂ ਹੁੰਦੀਆਂ ਸਾਡੇ ਕੋਲ ਹਿਕਮਤ ਦੀਆਂ, ਕਿਉਂਕਿ ਇਹਦੇ ਵਿੱਚੋਂ ਸਾਰਾ ਕੁਝ ਮਿਲਿਆ, ਓਲੀਪੋਥ ਓਲੀਓਪੈਥਿਕ ਵੀ ਤਾਂ ਹੋਮਿਓਪੈਥਿਕ ਵੀ, ਸਾਰਾ ਕੁਝ ਇਹਦਾ ਹੀ ਬਣਿਆ।
ਹਾਂ, ਦੇਸੀ।
ਪਹਿਲੇ ਇਹੀ ਹੁੰਦੀਆਂ ਸੀ।
ਮੈਨੂੰ ਮੈਨੂੰ ਮੈਡੀਕਲ ਦਸ ਫੁੱਟ ਕੱਦ ਸੀ ਉਹਨਾਂ ਦਾ।
ਸਾਡੇ ਜਿਹੜੇ ਵੱਡੇ ਬਜ਼ੁਰਗ ਸੀ ਨਾ, ਉਹ ਸਾਡੇ ਦਾਦੇ, ਸਾਡੀ ਜੱਦੀ ਪੁਸ਼ਤੀ ਆ ਹਕੀਮ ਜਿਹੜਾ ਨਾ, ਇਹ ਉਹ ਹਿਕਮਤ ਜਿਹੜਾ ਸੀ, ਅਸੀਂ ਤਿੱਬੀਆ ਕਾਲਜ ਦੇ ਵਿੱਚੋਂ ਡਿਗਰੀ ਲਈ ਆ, ਫੇਰ ਇੱਥੇ ਬੈਠੇ ਆ।
ਕੋਈ ਐਵੇਂ ਨਹੀਂ ਬੈਠੇ।
ਪੰਦਰਾਂ ਪੰਦਰਾਂ ਦਿਨ ਦੀ ਦਵਾਈ ਬਣਾ ਦਿਓ ਮੈਨੂੰ।
ਇੱਕ ਮਿੰਟ, ਮੈਂ ਤੈਨੂੰ ਬਣਾ ਦੇਣਾ ਪੰਦਰਾਂ ਦਿਨ ਦੀ। ਸਾਡੇ ਬਜ਼ੁਰਗ ਏਡੇ ਸਿਆਣੇ ਸੀਗੇ, ਬੰਦਾ ਉਹ ਉੱਥੇ ਬੈਠਾ ਹੁੰਦਾ ਸੀ ਨਾ, ਉਹ ਇੱਥੋਂ ਦੱਸ ਦਿੰਦੇ ਸੀ।
ਵੀ ਉਹ ਬੈਠਾ ਵਾ।
ਓਏ ਉਹ ਨਹੀਂ ਬੈਠਾ ਵੀ ਇਹਨੂੰ ਬਿਮਾਰੀ ਕੀ ਆ। ਆ ਧਾਗਾ ਫੜਾਈਦਾ ਸੀ ਅਗਲੇ ਦੇ ਹੱਥ 'ਚ, ਇਧਰੋਂ ਦੱਸ ਦਿੰਦੇ ਵੀ ਕੀ ਕੀ ਬਿਮਾਰੀ ਆ।
ਨਹੀਂ, ਡੋਰ ਲਾਉਂਦੇ ਸੀ ਤੁਹਾਡੇ ਵੱਡੇ?
ਇਹ ਤਜਰਬਾ ਸੀ। ਉਹ ਮਰੇ ਨਹੀਂ, ਉਦੋਂ ਹਿਕਮਤ ਹੁੰਦੀ ਏਦਾਂ ਸੀਗੀ, ਹਿਕਮਤ ਹੀ ਤੇ ਹੁੰਦੀ ਸੀ। ਉਦੋਂ ਤਾਂ ਕਿਸੇ ਦੇ ਜ਼ਖਮ ਹੋ ਜਾਣਾ, ਸਵਾਹ ਪਾਉਣੀ ਤੇ ਆਰਾਮ ਆ ਜਾਣਾ। ਤੂੰ ਤਾਂ ਵੈਸੇ ਹੀ ਸਵਾਹ ਵਰਗਾ।
ਜਦੋਂ ਜ਼ਖਮ ਤੇ ਸਵਾਹ ਹੀ ਪਾ ਦੇਣੀ, ਜ਼ਖਮ ਦਾ ਕਿੱਥੇ ਪਤਾ ਲੱਗਣਾ।
ਉਹ ਨਹੀਂ, ਸ਼ਫਾ ਹੁੰਦੀ ਸੀ ਇਹਨਾਂ ਚੀਜ਼ਾਂ ਦੇ ਵਿੱਚ। ਹੁਣ ਹਰ ਚੀਜ਼ ਤਾਂ ਮਿਲਾਵਟ ਵਾਲੀ ਆ ਰਹੀ।
ਪੰਦਰਾਂ ਦਿਨ ਦੀ ਦਵਾਈ ਬਣਾ ਦਿਓ ਮੇਰਾ ਨਾ ਸਾਹਿਬ ਫਿਰ।
ਦਵਾਈ ਤੁਹਾਨੂੰ ਲਿਖ ਦਿੰਨੇ ਆ ਤਾਂ।
ਹਾਂਜੀ ਹਕੀਮ ਸਾਹਿਬ, ਦੋ ਮਹੀਨੇ ਦੀ ਦਵਾਈ ਬਣਾ ਦਿਓ ਮੈਨੂੰ।
ਹਾਂਜੀ, ਕੀ ਗੱਲ, ਮਹੱਲੇ 'ਚ ਆਪਣੀ ਦੁਕਾਨ ਖੋਲਣੀ? ਦੋ ਮਹੀਨੇ ਦੀ ਕਾਹਦੇ ਲਈ ਮੈਂ ਤੈਨੂੰ ਦੇ ਦਿਆਂ? ਤੈਨੂੰ ਸੱਤਾਂ ਦਿਨਾਂ ਦੀ ਦਵਾਈ ਮਿਲੂਗੀ, ਸੱਤਾਂ ਦਿਨਾਂ ਬਾਅਦ ਥੋੜੀ ਚੇਂਜ ਵੀ ਕਰਨੀ ਪੈਂਦੀ ਹੈ।
ਮੇਰੇ ਨਾਲ ਦੇ
ਤੂੰ ਉਹੀ ਖਾਈ ਜਾਣੀ, ਐਡਾ ਹੀ ਤੈਨੂੰ ਮਜ਼ਾ ਆਉਂਦਾ ਦਵਾਈਆਂ 'ਚ।
ਮੈਂ ਬਿਮਾਰ ਮੈਂ ਬਿਮਾਰ ਵਾਂ, ਮੇਰਾ ਨਾ ਦੂਸਰੀ ਗਲੀ 'ਚ ਘਰ ਆ, ਮੇਰੇ ਕੋ ਆਇਆ ਨਹੀਂ ਜਾਣਾ, ਇਕੱਠੀ ਦਵਾਈ ਦੇ ਦਿਓ।
ਅੱਲਾ, ਤਾਂ ਮੈਂ ਦੁਕਾਨ ਉੱਥੇ ਲੈ ਜਾਂਦਾ ਫਿਰ, ਤੇਰੇ ਕੋਲ ਨਹੀਂ ਆਇਆ ਜਾਣਾ। ਮੈਂ ਉੱਥੇ ਪਾ ਲੈਣਾ ਆ, ਸਾਰੀ ਸ਼ਿਫਟ ਕਰ ਦੇ ਇਮਰਾਨ ਦੁਕਾਨ, ਇਹਦੀ ਗਲੀ 'ਚ ਚਲੇ ਜਾਂਦੇ। ਉਹ ਆਉਣਾ ਹੀ ਪੈਂਦਾ ਭਾਈ, ਜਿਹਨੂੰ ਮੁਸ਼ਕਲ ਹੋਵੇ, ਤਕਲੀਫ ਹੋਵੇ। ਉੱਥੇ ਲੋਕੀ ਖਰੇ ਕਿੱਥੇ ਕਿੱਥੇ ਜਾਂਦੇ ਇਲਾਜ ਲਈ। ਆ ਵੇ ਨਵਾਜ਼ ਸ਼ਰੀਫ ਕਿੱਥੇ ਗਿਆ ਇਲਾਜ ਕਰਾਉਣ? ਲੰਡਨ ਗਿਆ। ਤੇਰੇ ਕੋਲ ਦੂਜੀ ਗਲੀ 'ਚੋਂ ਨਹੀਂ ਇੱਥੇ ਆਇਆ ਜਾਂਦਾ।
ਮੈਂ ਬਿਮਾਰ ਹਾਂ ਨਾ, ਮੇਰੇ ਕੋ ਨਹੀਂ ਆਇਆ ਜਾਣਾ। ਹਕੀਮ ਸਾਹਿਬ, ਤੁਸੀਂ ਘਰ ਆ ਕੇ ਦਵਾਈ ਦੇ ਦਿਆ ਕਰੋ ਮੈਨੂੰ।
ਅੱਛਾ ਗੱਲ ਸੁਣ, ਉਹ ਘਰ ਨਹੀਂ ਆਇਆ ਜਾਂਦਾ ਭਾਈ, ਘਰ 'ਚ ਦਵਾਈ ਦੇ ਦਿਆ ਕਰ। ਜਿਹੜੇ ਇੱਥੇ ਆਉਣੇ ਮੇਰੇ ਕੋਲ, ਉਹ ਮੇਰੀ ਜਾਨ ਨੂੰ ਰੋਂਦੇ ਰਹਿਣ, ਮੈਂ ਤੇਰੇ ਘਰ ਲੱਭਦਾ ਰਵਾਂ।
ਆ ਦੇਖਣਾ ਆਏ ਆ।
ਅੱਛਾ, ਸੱਤ ਦਿਨ ਦੀ ਦਵਾਈ ਆ, ਇਹਦਾ ਜਿਹੜਾ ਖਾਣ ਦਾ ਤਰੀਕਾ ਉਹ ਸੁਣ ਲਵੋ।
ਹਾਂ
ਇਹ ਆਪਣਾ ਸ਼ੇਰ ਦੇ ਸੱਜੇ ਪੈਰ ਦਾ ਨਹੁੰ ਲੈ ਕੇ ਨਾ, ਉਹਦੇ ਤੋਂ ਇੰਜ ਭਰ ਕੇ ਤਾਂ ਖਾਣੀ ਆ ਦਵਾਈ।
ਯਾਰ, ਉਹਨੇ ਮੈਨੂੰ ਲਾਉਣ ਦੇਣਾ ਮੈਂ ਜੀਂਦੇ ਸ਼ੇਰ ਨੇ?
ਹੈਂ,
ਮੈਂ ਕਿ ਫਿਰ ਉਹੀ ਦਵਾਈ ਖਾਊਗਾ, ਮੈਂ ਕਿੱਥੇ ਖਾਣੀ ਫਿਰ?
ਉਹ ਜੀਂਦੇ ਸ਼ੇਰ ਦਾ ਨਹੀਂ ਮੈਂ ਕਹਿ ਰਿਹਾ, ਇਹ ਨਾਖੂਨ ਸ਼ੇਰ ਦਾ ਮਿਲ ਜਾਂਦਾ ਆ। ਵੇਖਿਆ ਨਹੀਂ ਲੋਕਟ ਦੇ ਵਿੱਚ ਵੀ ਪਾਇਆ ਹੁੰਦਾ ਲੋਕਾਂ ਨੇ। ਆ ਬਾਬਾ ਸ਼ੇਰਾਂ ਵਾਲਾ ਭਾਟੀ ਚੌਕ ਦੇ ਕੋਲ, ਉੱਥੋਂ ਮਿਲ ਜਾਣਾ ਤੈਨੂੰ।
ਯਾਰ ਕਿ ਯਾਰ ਕਿਹੜਾ ਸ਼ੇਰ ਆ ਜਿਹੜਾ ਨਾਈ ਦੇ ਜਾ ਕੇ ਨਹੁੰ ਕਟਾਉਂਦਾ ਵਾ? ਕਿੱਥੋਂ ਮਿਲ ਜਾਣਗੇ?
ਤੇਰੇ ਕੋਲ ਨਹੀਂ ਸ਼ੇਰ ਦਾ, ਤੇਰੇ ਕੋਈ ਹਿੰਮਤ ਹੈਗੀ ਤੂੰ ਕੁੱਤੇ ਦੇ ਲੈ ਲੈ, ਫਿਰ ਕੁੱਤੇ ਦੇ ਨਾਲ ਖਾ ਲੇਗਾ। ਯਾਰ ਤੈਨੂੰ ਕਹਿੰਦੇ ਆ ਇਹ ਹੁੰਦੀ ਹਿਕਮਤ ਦੇ ਵਿੱਚ। ਨਾਲੇ ਇਹਦਾ ਪਰਹੇਜ਼ ਬਹੁਤ ਜ਼ਰੂਰੀ ਆ।
ਪਰਹੇਜ਼ ਦੱਸ ਦਿਓ।
ਇੱਕ ਇੱਕ ਪਰਹੇਜ਼ ਆ, ਉਹ ਤੇਰੇ ਕੋਲ ਹੋਣਾ ਨਹੀਂ।
ਨਹੀਂ, ਮੈਂ ਕਰੂੰ, ਮੈਂ ਸਾਰੇ ਕਰੂੰ ਮੇਰੇ ਹਾਂ ਮੇਰੇ ਹਾਂ ਮੁਰੱਬਾ।
ਮੁਰੱਬਾ ਖਾ, ਮੁਰੱਬਾ ਆਪਣਾ।
ਇੱਕ ਮਿੰਟ, ਮੈਨੂੰ ਜਰਾ ਸੇਬ ਲੰਘਾ ਲੈਣ ਦੇ।
ਹਾਂ, ਸੇਬ ਲੰਘ ਗਿਆ ਖਰੇ ਕਿੱਥੇ ਦਾ ਕਿੱਥੇ ਚਲਾ ਗਿਆ। ਅੱਛਾ, ਤੁਸੀਂ ਇੱਕ ਤਾਂ ਠੰਡੀ ਬੋਤਲ ਨਹੀਂ ਪੀਣੀ, ਠੀਕ ਆ?
ਹਾਂ, ਅੱਛਾ ਜੀ, ਪਰਹੇਜ਼ ਤੁਸੀਂ ਦੱਸੋ, ਮੇਰੀ ਜ਼ਿੰਦਗੀ ਦਾ ਮਸਲਾ, ਮੈਂ ਮੈਂ ਕਰੂੰ, ਮੈਂ ਪਰਹੇਜ਼ ਕਰੂੰਗਾ।
ਚਾਹ ਜ਼ਿਆਦਾ ਨਹੀਂ ਪੀਣੀ ਤੇ ਬੋਤਲ ਨਹੀਂ ਪੀਣੀ ਤੇ ਆਇੰਦਾ ਤੋਂ ਵਲੀਮਾ ਨਹੀਂ ਖਾਣਾ।
ਹਾਂਜੀ, ਨਹੀਂ ਖਾਂਦਾ।
ਫੌਤਗੀ ਦਾ ਤੂੰ ਰੋਟੀ, ਫੌਤਗੀ ਦੀ ਰੋਟੀ ਖਾ ਸਕਦਾ, ਵਲੀਮਾ ਨਹੀਂ ਖਾਣਾ।
ਨਹੀਂ ਨਹੀਂ, ਖੁਸ਼ੀ ਦੀ ਰੋਟੀ ਮੈਨੂੰ ਕੀ ਗੱਲ ਰਾਸ ਨਹੀਂ।
ਵਲੀਮਾ ਤੇਰੇ ਲਈ ਜ਼ਹਿਰ ਆ। ਨਹੀਂ ਖੁਸ਼ੀ, ਤੇਰਾ ਮੂੰਹ ਹੀ ਨਹੀਂ ਖੁਸ਼ੀ ਵਾਲਾ।
ਤੂੰ ਤਾਂ ਸਾਰੇ ਬੱਚਿਆਂ ਨੂੰ ਵਕਤ ਪਾਇਆ, ਕੁਛ ਵੀ ਨਹੀਂ, ਐਵੇਂ ਦਿਲ ਛੱਡਿਆ ਤੂੰ। ਮੈਂ ਚਪੇੜਾਂ ਮਾਰਨੀਆਂ, ਸਿੱਧਾ ਹੋ ਜਾ। ਤੂੰ ਹਕੀਮ ਕੋ ਆਇਆ, ਕੋਈ ਡਾਕਟਰ ਕੋ ਨਹੀਂ ਆਇਆ।
ਨਾ ਜੀ
ਅਸਾਂ ਚਪੇੜਾਂ ਨਾਲ ਠੀਕ ਕਰ ਦਈਦਾ ਬੰਦਾ। ਅਚਾਰ ਨਹੀਂ ਖਾਣਾ, ਚੌਲ ਨਹੀਂ ਖਾਣੇ, ਹੈਂ? ਮੱਛੀ, ਮੱਛੀ ਤੈਨੂੰ ਵੈਸੇ ਨਹੀਂ ਲੱਭਣੀ ਹੈਗੀ, ਮੱਛੀ ਖਾ ਲੈਣੀ ਆ।
ਜਿਹੜਾ ਇਲਾਜ ਕਹੋਗੇ, ਜਿਹੜਾ ਜਿਹੜਾ ਪਰਹੇਜ਼ ਕੇ ਕਹੋਗੇ ਮੈਂ ਕਰੂੰਗਾ।
ਰੈੱਡ ਮੀਟ ਨਹੀਂ ਖਾਣਾ, ਰੈੱਡ ਮੀਟ। ਸੌਣਾ ਟਾਈਮ ਨਾਲ ਵਾ ਤੇ ਸੌਣਾ ਉੱਠ ਕੇ ਟਾਈਮ ਨਾਲ ਕੰਮ ਤੇ ਵੀ ਜਾਣਾ ਤੇ ਸਵੇਰ ਸਵੇਰ ਉੱਠ ਕੇ ਨਹਾਉਣਾ।
ਨਹੀਂ, ਇਹ ਨਹੀਂ ਮੇਰੇ ਕੋਲ ਹੋਣਾ।
ਹੈਂ?
ਨਹੀਂ,
ਕੀ ਗੱਲ, ਨਲਕਾ ਕੱਟਿਆ ਗਿਆ ਤੇਰਾ?
ਨਹਾਉਣ ਵਾਲਾ ਕੰਮ ਝੂਠ ਆ।
ਪਾਣੀ ਦਾ ਜ਼ਿਆਦਾ ਇਸਤੇਮਾਲ ਕਰਨਾ।
ਨਹੀਂ, ਪਾਣੀ ਨਹੀਂ ਮੈਂ ਕਰ ਸਕਦਾ।
ਪਾਣੀ ਪੀਣਾ, ਪੀਣਾ ਜ਼ਿਆਦਾ ਪੀਣਾ।
ਨਹੀਂ, ਪੀ ਨਹੀਂ ਸਕਦਾ ਪਾਣੀ। ਮੇਰੇ ਨਾ ਮੈਨੂੰ ਇੰਝ ਲੱਗਦਾ ਜਿਵੇਂ ਨਾ ਅੰਦਰ ਮੇਰੇ ਤਲਾਅ ਬਣ ਗਿਆ।
ਕੀ ਮੈਂ ਮੱਛੀਆਂ ਛੱਡ ਦਿਆਂ ਫਿਰ ਤਲਾਅ ਬਣ ਗਿਆ ਤੇਰੇ ਅੰਦਰ।
ਨਹੀਂ
ਪਾਣੀ ਦਾ ਜ਼ਿਆਦਾ ਇਸਤੇਮਾਲ ਕਰਨਾ ਵਾ ਕਿਉਂਕਿ ਤੇਰੇ ਮਿਹਦੇ ਦਾ ਮਸਲਾ ਵਾ।
ਨਹੀਂ, ਪਾਣੀ ਮੈਂ ਕਰ ਲੈਂਦਾ ਵਾ, ਪਰ ਮਿੱਠਾ ਮਿੱਠਾ ਪਾਣੀ ਮੰਗਾਈ ਮਾੜਾ ਜਿਹਾ।
ਉਹ ਮਿੱਠਾ ਕਾਹਦੇ ਲਈ ਮੰਗਾਈ ਯਾਰ, ਮੈਂ ਛਬੀਲ ਲਾਈ ਇੱਥੇ।
ਹਾਂ
ਮਿੱਠਾ ਪੀਣਾ ਤੇ ਮਰਮਾ ਚਾਹੀ ਫਿਰ। ਮਿੱਠਾ ਪਾਣੀ, ਮਿੱਠਾ ਤੈਨੂੰ ਵੈਸੇ ਹੀ ਮਨਾ, ਮਿੱਠਾ ਘੱਟ ਖਾਣਾ, ਮੁਰੱਬਾ ਖਾ।
ਹਾਂ, ਮੁਰੱਬਾ।
ਤੇ ਆਪਣਾ ਸੱਤ ਦਿਨ ਬਾਅਦ ਦਵਾਈ ਜਿਹੜੀ ਫੇਰ ਚੇਂਜ ਹੋਊ ਤੇਰੀ, ਤੇ ਫਿਰ ਤੇਰੀ ਚੇਂਜ ਕਰ ਦਿਆਂਗੇ ਦਵਾਈ। ਕੱਪੜੇ ਤੂੰ ਡੇਲੀ ਚੇਂਜ ਕਰ ਸਕਦਾ
ਹਾਂ, ਮੈਨੂੰ ਦੇ ਦੇ ਪੰਜ ਸੱਤ ਸੂਟ ਦਵਾਈ ਦੇ ਨਾਲ ਹੀ।
ਹੈਂ?
ਆਹ ਵੀ ਮੇਰੇ ਕੋਲ ਤਾਂ ਇੱਕ ਅੱਧਾ ਗਰੀਬ ਆਦਮੀ ਹੈ, ਮੇਰੇ ਕੋਲ ਇੰਨੇ ਸੂਟ ਕਿੱਥੇ।
ਇਹੀ ਧੋ ਕੇ ਪਾ ਲਈ ਮਰੇ, ਇਹੀ ਧੋ ਕੇ ਪਾ ਲਈ। ਸਫਾਈ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ।
ਨਹੀਂ, ਜਦੋਂ ਇਹ ਜਦੋਂ ਇਹ ਧੋਣੇ ਆ ਫੇਰ ਮੈਂ ਕੀ ਪਾਉਂਗਾ?
ਹੱਥ ਧੋ ਕੇ ਰੋਟੀ ਖਾਣਾ ਤੂੰ? ਹਾਂ, ਧੋਤੀ ਬੰਨ੍ਹ ਲਈ ਘਰ, ਕੱਛਾ ਪਾ ਲਈ, ਘਰ ਦੇ ਵਿੱਚ ਹੀ ਰਹਿਣਾ ਤੂੰ, ਸੜਕ ਤੇ ਆ ਜਾਣਾ।
ਕੱਛੇ ਨਾਲ ਫਰਕ ਪਊ ਮੇਰੀ ਬਿਮਾਰੀ ਨੂੰ ਫਿਰ?
ਹਾਂ, ਕੱਛਾ ਪਾਉਣਾ ਵਾ ਲੇਕਿਨ ਉਹਦਾ ਲਾਸਟਿਕ ਢਿੱਲਾ ਹੋਵੇ, ਜ਼ਿਆਦਾ ਟੈਟ ਲਾਸਟਿਕ ਵਾਲਾ ਕੱਛਾ ਨਹੀਂ ਪਾਉਣਾ, ਉਹ ਤੇਰੇ ਮਿਹਦੇ ਲਈ ਪ੍ਰੋਬਲਮ। ਇਹ ਮਿਹਦੇ ਦਾ ਸਾਰਾ ਮਸਲਾ। ਬਲੱਡ ਪ੍ਰੈਸ਼ਰ ਤੇ ਨਹੀਂ ਹੁੰਦਾ?
ਹਾਂ, ਹੁੰਦਾ, ਮੇਰਾ ਬਲੱਡ ਪ੍ਰੈਸ਼ਰ ਘਟਦਾ ਵਾ।
ਉਹ ਟਾਇਰਾਂ ਵਾਲੇ ਕੋਲ ਜਾ, ਉਹਦਾ ਇਲਾਜ ਅਸੀਂ ਨਹੀਂ ਕਰ ਸਕਦੇ, ਉਹ ਤੇਰਾ ਪ੍ਰੈਸ਼ਰ ਠੀਕ ਕਰੂਗਾ। ਆ ਤੈਨੂੰ ਸੱਤ ਦਿਨ ਦੀ ਦਵਾਈ ਦਿੰਦੇ ਆ, ਇਹ ਖਾ ਕੇ ਤਾਂ ਮੁੜ ਕੇ ਚੈੱਕ ਕਰਨਾ।
ਹਾਂ, ਸਾਹ ਰੁਕਦਾ।
ਕੀ ਹੋਇਆ? ਮੁਰੱਬਾ ਖਾ, ਮੁਰੱਬਾ।
ਹਾਂ, ਮੁਰੱਬਾ।
ਤੇ ਆ ਤੁਸੀਂ ਇਮਰਾਨ ਸਾਹਿਬ ਕੋਲ ਦਵਾਈ ਲੈ ਲਓ। ਆ ਇਮਰਾਨ, ਆ ਸੱਤ ਸੌ ਰੁਪਈਆ ਦਵਾਈ ਦਾ ਵਾ ਤੇ ਆ ਤਿੰਨ ਸੌ ਰੁਪਈਆ ਮੁਰੱਬੇ ਦਾ।
ਹਾਂ, ਕਿੰਨੇ ਕਿਹਾ?
ਤਿੰਨ ਸੌ ਮੁਰੱਬੇ ਦਾ ਤੇ ਸੱਤ ਸੌ ਦਵਾਈ ਦਾ।
ਮੇਰਾ ਸਾਹ ਬੰਦ ਹੋ ਗਿਆ, ਸਾਹ ਬੰਦ ਹੋ ਗਿਆ।
ਹੈਂ? ਉਹ ਠਹਿਰ ਜਾ ਓਏ।
ਦੋਸਤੋ, ਬਹੁਤ ਹੀ ਵਧੀਆ ਵੀਡੀਓ ਸੀ ਤੇ ਜੇਕਰ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜੇਕਰ ਵਧੀਆ ਲੱਗੀ ਵੀਡੀਓ, ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੀ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਆਪਣਾ ਖਿਆਲ ਰੱਖਣਾ ਜੀ। ਧੰਨਵਾਦ ਜੀ।